ਜੰਗ ਤੇ ਜੰਗ ਦੀਆਂ ਗੱਲਾਂ ਜੋ ਟੀਵੀ ਚੈਨਲਾਂ ਦੇ ਉੱਤੇ ਐਂਕਰ ਬੈਠ ਕੇ ਕਰਦੇ ਐ, ਜ਼ਮੀਨੀ ਹਕੀਕਤਾਂ ਕੁਝ ਵੱਖਰੀਆਂ ਹੁੰਦੀਆਂ। Pakistan ਨੇ, ਅਸੀਂ ਜਦੋਂ ਪੁਲਵਾਮਾ ਹਮਲੇ ਦੇ Pakistan ਤੇ ਦੋਸ਼ ਲਾਏ ਕਿ ਅੱਤਵਾਦੀ Pakistan ਤਿਆਰ ਕਰਦਾ ਹੈ, ਸਾਡੇ ਜਵਾਨ ਸ਼ਹੀਦ ਹੁੰਦੇ ਆ ਤਾਂ ਅਸੀਂ ਬਦਲਾ ਲਵਾਂਗੇ। Air Strike ਦੀ ਗੱਲ ਆਈ, ਅੱਜ ਸਵੇਰ ਤੋਂ Pakistan ਦਾ Media ਤੇ ਸਾਡਾ Media ਆਪਸ ਦੇ ਵਿੱਚ ਜ਼ਿਆਦਾ ਲੜਦਾ ਨਜ਼ਰ ਆਇਆ। ਜ਼ਮੀਨ ਤੇ ਲੋਕ ਕੀ ਸੋਚਦੇ ਨੇ? ਅਸੀਂ ਬਦਲਾ ਲੈਣਾ, ਅਸੀਂ ਅੱਤਵਾਦ ਨੂੰ ਰੋਕਣਾ, ਅੱਤਵਾਦ ਦੇ ਖਿਲਾਫ ਲੜਨਾ, ਪਰ ਜੰਗ ਦੇ ਬਾਰੇ ਪੰਜਾਬ ਦੇ ਲੋਕ ਕੀ ਸੋਚਦੇ ਨੇ? ਇਹ ਨੌਜਵਾਨ ਨੇ, ਬੱਚੇ ਨੇ ਕੁਝ, ਇਹ ਸਰਹੱਦੀ ਇਲਾਕਾ ਫਿਰੋਜ਼ਪੁਰ ਦਾ ਜੋ ਹੈ ਹੁਸੈਨੀਵਾਲਾ ਦੇ ਨੇੜੇ ਪੈਂਦਾ, ਸਾਰੇ ਉੱਥੋਂ ਦੇ ਨੇ। ਕੀ ਸੋਚਦੇ ਹੋ ਜੀ ਜੰਗ ਬਾਰੇ, ਤੁਹਾਡੇ ਕੀ ਵਿਊਜ਼ ਨੇ?
ਜੰਗ ਤਾਂ ਬਹੁਤ ਮਾੜੀ, ਜੰਗ ਨਹੀਂ ਹੋਣੀ ਚਾਹੀਦੀ, ਪੀਸਫੁਲ ਸ਼ਾਂਤੀ ਚਾਹੀਦੀ ਹੈ। ਪਰ ਜੋ ਚੈਨਲਾਂ ਤੇ ਚੱਲ ਰਿਹਾ ਉਸ ਦੇ ਹਿਸਾਬ ਨਾਲ ਇੱਥੇ ਕੁਝ ਨਹੀਂ ਹੈਗਾ ਜੀ, ਇੱਥੇ ਸਭ ਸ਼ਾਂਤੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਅਸੀਂ ਬਦਲਾ ਲੈਣ ਦੀ ਗੱਲ ਕਰਦੇ ਹਾਂ, Pakistan ਦੀ ਗੱਲ ਕਰਦੇ ਹਾਂ, ਤੁਹਾਨੂੰ ਇੱਕ ਨਾਗਰਿਕ ਦੇ ਨਾਤੇ ਗੁੱਸਾ ਆਉਂਦਾ ਕਿ ਸਾਡੇ ਜਵਾਨ ਸ਼ਹੀਦ ਕਰਤੇ, ਅਸੀਂ ਵੀ ਬਦਲਾ ਲਈਏ, ਅਸੀਂ ਉਹਨਾਂ ਦੇ ਮਾਰੀਏ ਜਾਂ ਅਸੀਂ ਜੰਗ ਵੱਲ ਜਾਈਏ?
ਜੰਗ ਦਾ ਤਾਂ ਬਹੁਤ ਮਾੜਾ ਹੈ ਦੋਨਾਂ ਦੇਸ਼ਾਂ ਲਈ, ਪਰ ਜੇ ਉਹਨਾਂ ਨੇ ਸਟ੍ਰਾਈਕ ਕੀਤਾ ਸੀਗਾ, ਜਿਹੜੇ ਆਪਣੇ ਚਾਲੀ ਬੰਦੇ ਸ਼ਹੀਦ ਹੋਏ ਆ, ਬਹੁਤ ਮਾੜੀ ਗੱਲ ਹੈ। ਪਰ ਆਪਣੇ ਨੇ ਅੱਜ ਜਾ ਕੇ ਧਨੋਆ ਸਾਹਿਬ ਨੇ ਸਟ੍ਰਾਈਕ ਕੀਤਾ, Surgical Strike ਸੈਕੰਡ, ਉਹ ਵੀ ਬਹੁਤ ਵਧੀਆ ਹੈ, ਬਹੁਤ ਵਧੀਆ ਜਵਾਬ ਦਿੱਤਾ ਇੰਡੀਆ ਨੇ ਵੀ, ਇਹਦੇ ਨਾਲ ਹੋਣਾ ਚਾਹੀਦਾ ਜੇ ਤਾਂ, ਪਰ ਪਬਲਿਕ ਲਈ ਇਹ ਬਹੁਤ ਮਾੜਾ ਜੀ।
ਸਿਆਸਤ ਤੋਂ ਪ੍ਰੇਰਿਤ ਤਾਂ ਨਹੀਂ ਲੱਗ ਰਹੀਆਂ ਚੀਜ਼ਾਂ ਤੁਹਾਨੂੰ?
ਨੋ ਜੀ ਨੋ, ਨਹੀਂ, ਸਿਆਸਤ ਤੋਂ ਪ੍ਰੇਰਿਤ ਨਹੀਂ, ਪਰ ਐਂਕਰ ਜੋ ਟੀਵੀ ਤੇ ਬੈਠ ਕੇ ਜੋ ਚੈਨਲ ਚੱਲ ਰਹੇ ਉਹਨਾਂ ਹਿਸਾਬ ਨਾਲ ਇੱਥੇ ਸਾਡੇ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ, ਇੱਥੇ ਕੋਈ ਉਹ ਗੱਲ ਨਹੀਂ, ਬਿਲਕੁਲ ਸ਼ਾਂਤੀ ਹੈ, ਪੀਸਫੁਲ ਸ਼ਾਂਤੀ ਹੈ ਜੀ ਇੱਥੇ।
ਡਰ ਹੈਗਾ ਲੋਕਾਂ 'ਚ? ਇੱਕ ਕਿਹਾ ਜਾ ਰਿਹਾ ਲੋਕ ਖੌਫ 'ਚ ਨੇ, ਡਰ 'ਚ ਨੇ, ਪਰੇਸ਼ਾਨ ਨੇ, ਸਰਹੱਦੀ ਇਲਾਕਿਆਂ ਦੇ ਵਿੱਚ ਬੜੀ ਚਿੰਤਾ ਹੈ, ਇਹੋ ਜਿਹਾ ਕੁਝ ਹੈਗਾ?
ਸਹਿਮ ਤਾਂ ਹੈਗਾ ਜੀ, ਜਿਵੇਂ ਟੀਵੀ ਚੈਨਲ ਤੇ ਸ਼ੋਅ ਹੋ ਰਿਹਾ ਵੀ ਪਿੰਡ ਉਠਾਈ ਜਾ ਰਹੇ ਉਹਨਾਂ ਉਠਾ ਰਹੇ।
ਜੇ ਟੀਵੀ ਬੰਦ ਕਰ ਦਈਏ ਕੁਝ ਦੇਰ ਵਾਸਤੇ, ਉਸ ਤੋਂ ਬਾਅਦ ਗੱਲ ਦੱਸੋ।
ਹਾਂਜੀ, ਜੇ ਚੈਨਲ ਤੋਂ ਸਾਫ ਟੀਵੀ ਬੰਦ ਕਰ ਦੋ ਫਿਰ ਕੁਝ ਨਹੀਂ ਹੈਗਾ ਜੀ। ਟੀਵੀ 'ਚੋਂ ਗਲਤ ਅਫਵਾਹ ਆ ਰਹੀ, ਬਾਰਡਰ ਏਰੀਆ ਤੋਂ ਬੰਦੇ ਉਠਾਈ ਜਾ ਰਹੇ, ਪਿੰਡ ਖਾਲੀ ਹੋ ਰਹੇ, ਪਰ ਇਸ ਤਰ੍ਹਾਂ ਦਾ ਕੋਈ ਕੋਸ਼ਿਸ਼ ਨਹੀਂ ਹੈਗਾ ਇੱਥੇ, ਬਿਲਕੁਲ ਸ਼ਾਂਤੀ।
ਫੌਜ ਦੀ ਮੂਵਮੈਂਟ ਹੋਈ ਹੈ ਇੱਧਰ ਨੂੰ? ਫੌਜ ਆਈ ਹੈ ਇੱਥੇ?
ਮਾੜੀ ਮੋਟੀ ਇੰਨੀ ਜ਼ਿਆਦਾ ਨਹੀਂ ਹੈਗੀ ਕੋਈ, ਮਾੜੀ ਮੋਟੀ ਉਹ ਤਾਂ ਇਹਨਾਂ ਦਾ ਕੰਟੀਨਿਊਸ ਚੱਲ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਬਾਕੀ ਕੋਈ ਪੀਸਫੁਲ ਹੈ, ਡਰ ਨਾਲ ਜ਼ਰੂਰ ਨਹੀਂ ਜੀ।
ਡਰਨ ਵਾਲੀ ਲੋਕ ਗੱਲ ਨਹੀਂ ਹੈ। ਹੋਰ ਨੌਜਵਾਨ ਨੇ ਗੱਲ, ਤੁਸੀਂ ਕੀ ਸੋਚਦੇ ਹੋ ਜੰਗ ਦੀ ਗੱਲ? ਤੁਸੀਂ ਨੌਜਵਾਨ ਹੈਗੇ ਹੋ, ਗੁੱਸਾ ਪੰਜਾਬੀਆਂ ਦੀ ਤਾਂ ਤਸੀਰ ਕਹੀ ਜਾਂਦੀ ਹੈ ਕਿ ਬੜੀ ਗਰਮ ਹੁੰਦੀ ਹੈ।
ਬਹੁਤ ਮਾੜਾ ਹਾਲ ਹੈ ਜੀ ਸਾਡੇ ਇੱਧਰ ਦੇ ਲੋਕਾਂ ਦਾ, ਪਿੰਡਾਂ ਵਾਲਿਆਂ ਦਾ ਜੀ, ਖਾਸ ਕਰਕੇ ਬਾਰਡਰ ਏਰੀਆ ਦੇ ਲੋਕਾਂ ਦਾ। ਬੇਰੁਜ਼ਗਾਰੀ ਬਹੁਤ ਜ਼ਿਆਦਾ ਇੱਧਰ ਲੋਕਾਂ ਦੀ।
ਹੂੰ
ਜਦੋਂ ਇਹ ਮਾਹੌਲ ਹੁੰਦਾ ਤੇ ਲੋਕ ਸਾਰੇ ਉੱਠ ਕੇ ਘਰਾਂ ਤੋਂ ਬੇਕਾਰ ਹੋ ਜਾਂਦੇ ਨੇ, ਤੇ ਜਦੋਂ ਭਲਾ ਫਾਹ ਏ ਤੇ ਭਲਾ ਕੁਛ ਵੀ ਏ, ਪਰ ਸਾਡੇ ਵਾਸਤੇ ਤੇ ਇਹ ਨੁਕਸਾਨਦਾਇਕ ਗੱਲ ਏ, ਭਲਾ ਹੋਵੇ ਤੇ ਭਲਾ ਕੁਛ ਨਾ ਹੋਵੇ।
ਹੂੰ ਹੂੰ ਬੜੀ ਖੂਬਸੂਰਤ ਗੱਲ ਕੀਤੀ ਹੈ, ਰੋਜ਼ਗਾਰ ਦੀ ਗੱਲ ਹੋਣੀ ਚਾਹੀਦੀ ਹੈ, ਸਰਹੱਦੀ ਇਲਾਕਿਆਂ ਨੂੰ ਹੋਰ ਕਿਵੇਂ ਬਿਹਤਰ ਕੀਤਾ ਜਾਵੇ।
ਹਾਂਜੀ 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 ਹਾਂਜੀ।
ਪਰ
ਹੁਣ ਬਾਰਡਰ ਏਰੀਆ ਦਾ ਇਲਾਕਾ ਜੀ, ਬਾਰਡਰ ਏਰੀਆ ਇਲਾਕਾ ਡਿਵੈ ਪਤਾ ਹੁੰਦਾ ਵੀ ਇਹਦਾ ਇੰਨੇ ਕਿਲੋਮੀਟਰ ਬਾਰਡਰ ਏਰੀਆ ਇਲਾਕਾ ਹੈ।
ਹੂੰ
ਸਰਕਾਰ ਨੂੰ ਵੀ ਪਤਾ ਹੈ ਅਤੇ ਆਪਾਂ ਨੂੰ ਵੀ ਪਤਾ ਹੈ, ਜਨਤਾ ਨੂੰ। ਜਿਹੜਾ ਅਸੀਂ ਬਾਰਡਰ ਏਰੀਆ ਸਰਟੀਫਿਕੇਟ ਬਣਾਉਣ ਜਾਂਦੇ ਵੀ ਇੰਨੇ ਕਿਲੋਮੀਟਰ ਏਰੀਆ ਜਿਹੜਾ ਉਹ ਦਿਹਾਤੀ ਏਰੀਆ ਜਾਂ ਇੰਨੇ ਕਿਲੋਮੀਟਰ ਬਾਰਡਰ ਏਰੀਆ, ਆਪਾਂ ਨੂੰ ਪਤਾ ਹੁੰਦਾ। ਜਦੋਂ ਇਸ ਬਾਅਦ ਬੇਸ ਦਾ ਸਰਟੀਫਿਕੇਟ ਬਣਦਾ ਤਾਂ ਫਿਰ ਉਹਨੂੰ ਕੋਈ ਕਿਉਂ ਨਹੀਂ ਕੋਈ ਸਹੂਲਤ ਦਿੰਦੀ ਵੀ ਸਰਕਾਰ ਵੀ ਹਾਂਜੀ ਇਹ ਰੋਜ਼ਗਾਰ ਇਹ ਵੀ ਇਹਨੂੰ ਰੋਜ਼ਗਾਰ ਸਰਕਾਰ।
ਹੁਣ ਦਾ ਮਾਹੌਲ ਕੀ ਹੈ? ਹੁਣ ਜਦੋਂ ਦੋ ਤਿੰਨ ਦਿਨਾਂ ਤੋਂ ਜੋ ਗੱਲਾਂ ਹੋ ਰਹੀਆਂ, ਹੁਣ ਦਾ ਮਾਹੌਲ ਕੀ ਹੈ?
ਹੁਣ ਦਾ ਜਿਹੜਾ ਹਾਂਜੀ ਬਹੁਤ ਮਾੜਾ ਮਾਹੌਲ ਹੈ ਸਾਡੇ ਲੋਕਾਂ ਦਾ ਜੀ।
ਦੇਖਿਆ ਜਾਵੇ ਤੇ ਹੁਣ ਜਿਵੇਂ ਲੋਕ ਆਉਂਦੇ ਨੇ, ਉਹ ਦੂਸਰੇ ਪਿੰਡਾਂ ਤੋਂ ਉੱਠ ਕੇ ਸਾਡੇ ਵਾਲੇ ਪਾਸੇ ਇੱਧਰ ਆਉਂਦੇ, ਪਰ ਫਿਲਹਾਲ ਇੱਥੇ ਕੋਈ ਇਹੋ ਜਿਹੇ।
ਆ ਰਹੇ ਆ ਲੋਕ, ਉੱਠ ਰਹੇ ਆ ਪਿੰਡਾਂ ਦੇ ਨੇੜੇ ਤੇੜੇ।
ਨਹੀਂ ਜੀ ਨਹੀਂ, ਇਹ ਇਹੋ ਜਿਹਾ ਕੋਈ ਨਹੀਂ ਹੈ ਅਜੇ ਤੱਕ, ਕਿਉਂਕਿ ਅਸੀਂ ਮੈਂ ਅੱਜ ਜਾ ਕੇ ਆਇਆ, ਜ਼ੀਰੋ ਲਾਈਨ ਤੱਕ ਜਾ ਕੇ ਆਇਆ ਵਾਂ, ਸਭ ਰਾਜੋ ਕੇ ਗੱਟੀ ਜਾ ਕੇ ਆਇਆ ਵਾਂ, ਚਾਂਦੀ ਵਾਲਾ ਜਾ ਕੇ ਆਇਆ ਵਾਂ। ਇਹੋ ਜਿਹਾ ਕੋਈ ਮਾਹੌਲ ਨਹੀਂਗਾ, ਸਭ ਲੋਕ ਸ਼ਾਂਤ ਬੈਠੇ ਹੋਏ ਨੇ, ਇਹੋ ਜਿਹਾ ਕੋਈ ਨਹੀਂ ਹੈਗਾ ਜੀ।
ਗੁੱਸਾ ਹੈਗਾ Pakistan ਦੇ ਖਿਲਾਫ?
ਬਾਕੀ ਗੁੱਸਾ ਤਾਂ ਹੁੰਦਾ ਹੈ ਜੀ। ਦੇਖੋ, ਸਾਡੇ ਆਣ ਕੇ ਸ਼ਹੀਦ ਬੰਦੀ ਕੀਤੇ ਉਹਨਾਂ ਨੇ, ਆਣ ਕੇ ਸਾਡੇ ਚਾਲੀ ਸਿੰਘ ਸ਼ਹੀਦ ਕਰ ਗਏ ਉਹ, ਇਸ ਕਰਕੇ ਗੁੱਸਾ ਤੇ ਹੈ, ਪਰ ਗੁੱਸਾ ਸਾਨੂੰ ਪਬਲਿਕ ਨਾਲ ਨਹੀਂ ਹੈ, ਸਾਨੂੰ ਕਿਸੇ ਹੋਰ ਪਬਲਿਕ ਨਾਲ ਗੁੱਸਾ ਨਹੀਂ ਹੈ, ਨਾ ਸਰਕਾਰਾਂ ਨਾਲ ਗੁੱਸਾ ਹੈ। ਸਾਨੂੰ ਗੁੱਸਾ ਹੈ ਜੇ ਅੱਤਵਾਦ ਜਿਹੜਾ ਹੈ ਉਹ ਅੱਤਵਾਦ ਪਾਲ ਰਿਹਾ ਹੈ, Pakistan ਅੱਤਵਾਦ ਪਾਲ ਰਿਹਾ, ਅਸੀਂ ਅੱਤਵਾਦ ਖਤਮ ਕਰ ਕਰਨਾ ਚਾਹੁੰਦੇ।
ਜੰਗ ਚਾਹੁੰਦੇ ਹੋ?
ਨਹੀਂ ਜੀ, ਜੰਗ ਨਹੀਂ ਚਾਹੁੰਦੇ ਅਸੀਂ, ਕਿਉਂਕਿ ਉੱਧਰ ਵੀ ਸਾਡੇ ਭਰਾ ਬੈਠੇ ਆ, ਇੱਧਰ ਵੀ ਸਾਡੇ ਭਰਾ ਬੈਠੇ ਆ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਅੱਤਵਾਦ ਖਤਮ ਕੀਤਾ ਜਾਵੇ, ਚਾਹੇ Pakistan ਖਤਮ ਕਰੇ, ਅਸੀਂ ਖਤਮ ਕਰੀਏ।
ਬੜੀ ਖੂਬਸੂਰਤ
ਸਾਨੂੰ ਜੇ Pakistan ਕਹਿੰਦਾ ਵੀ ਅਸੀਂ ਅੱਤਵਾਦੀ ਨਹੀਂ ਹੈਗੇ, ਸਾਡੇ ਕੋਲ ਨਹੀਂ ਹੈ, ਤੇ ਫਿਰ ਇਹ ਅੱਤਵਾਦੀ ਕਿੱਥੋਂ ਮਾਰੇ ਗਏ?
ਬੜੀ ਖੂਬਸੂਰਤ ਗੱਲ ਹੈ ਕਿ ਮੁਲਕ ਦੇ ਬਾਕੀ ਹਿੱਸਿਆਂ ਨਾਲੋਂ ਪੰਜਾਬੀਆਂ ਦੇ ਦਿਲ ਦੇ ਅੰਦਰ ਹਮੇਸ਼ਾ ਇੱਕ ਸੌਫਟ ਕਾਰਨਰ ਰਹਿੰਦਾ ਹੈ Pakistan ਦੇ ਪ੍ਰਤੀ, ਚਾਹੇ ਇਸ ਨੂੰ ਕੋਈ ਮੰਨੇ ਚਾਹੇ ਨਾ ਮੰਨੇ। ਕਾਰਨ ਹੈ ਕਿ ਜੋ ਸਾਡੀ ਵੰਡ ਹੋਈ ਹੈ, ਸਭ ਤੋਂ ਵੱਧ ਨੁਕਸਾਨ ਜਿਹੜਾ ਪੰਜਾਬੀਆਂ ਨੇ ਝੱਲਿਆ ਹੈ, ਉਧਰ ਦਾ ਖਾਣ ਪਾਣ ਸਭ ਕੁਝ ਇੱਕੋ ਤਰ੍ਹਾਂ ਦਾ ਹੈ। ਸੋ ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਉਹ ਵੀ ਸਾਡੇ ਭਰਾ ਨੇ, ਪਰ ਅਮਨ ਦੀ ਇਸ ਕੋਸ਼ਿਸ਼ ਨੂੰ ਲਾਂਭੂ ਲੱਗ ਜਾਂਦਾ ਹੈ ਜਦੋਂ Pakistan ਦੇ ਹੁਕਮਰਾਨਾਂ ਦੇ ਵੱਲੋਂ ਐਸੀਆਂ ਚਾਲਾਂ ਚੱਲੀਆਂ ਜਾਂਦੀਆਂ, ਜਾਂ ਫਿਰ ਅੱਤਵਾਦੀ ਜਾਂ ਅੱਤਵਾਦ ਜਿਹੜਾ ਪਲ ਰਿਹਾ, ਜਦੋਂ ਸਾਡੇ ਜਵਾਨ ਮਰਦੇ ਤਾਂ ਸਾਨੂੰ ਵੀ ਗੁੱਸਾ ਆਉਂਦਾ ਹੈ। ਸਾਡੀ ਤਸੀਰ ਦੇ ਵਿੱਚ ਇਹ ਹੈ, ਬਦਲਾ ਲੈਣ ਦੀ ਅਸੀਂ ਹਮੇਸ਼ਾ ਤੋਂ ਇਤਿਹਾਸ 'ਚ ਗੱਲ ਕਰਦੇ ਆਏ ਹਾਂ, ਪਰ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਇਹ ਲੋਕ ਜੰਗ ਨਹੀਂ ਚਾਹੁੰਦੇ, ਇਹ Pakistan ਦੇ ਪ੍ਰਤੀ ਗੁੱਸਾ ਰੱਖਦੇ ਨੇ, ਪਰ ਅੱਤਵਾਦ ਦੇ ਖਾਤਮੇ ਦੀ ਗੱਲ ਕਰਦੇ ਨੇ ਕਿ ਸਾਨੂੰ ਖਾਤਮਾ ਅੱਤਵਾਦ ਦਾ ਚਾਹੀਦਾ, ਮੁਲਕ ਦਾ ਜਾਂ ਉਹਨਾਂ ਦੇ ਲੋਕਾਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਹੈਗਾ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਹੁਸੈਨੀਵਾਲਾ, ਫਿਰੋਜ਼ਪੁਰ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।